ਆ NEERU BAJWA ਦੀ ਚਲਾਕੀ ਸੁਣ ਲਓ। ਇਹ ਲੋਕਾਂ ਨੇ ਬੜੀਆਂ ਇਹਨੂੰ ਲਾਹਨਤਾਂ ਪਾਈਆਂ ਵੀ ਹਾਲੇ ਤੇ 2 ਘੰਟੇ ਪਹਿਲਾਂ ਤੂੰ ਉੱਥੇ ਭੱਲਾ ਸਾਹਿਬ ਦੇ ਜਿਹੜਾ ਉਹਨਾਂ ਦਾ ਲਾਸਟ ਰਾਈਟ ਸੀ, ਉੱਥੇ ਤੂੰ ਰੋ ਰਹੀ ਸੀ ਉੱਚੀ ਉੱਚੀ, ਤੇ ਹੁਣ ਤੂੰ ਇੱਥੇ ਨੱਚਣ ਲੱਗ ਪਈ। ਕੋਈ ਸ਼ਰਮ ਕਰ, ਸ਼ਰਮ ਕਰ ਕੋਈ। ਫਿਰ ਕਹਿੰਦੇ NEERU BAJWA ਨੇ ਕਿਸੇ ਨੂੰ ਕਿਹਾ, ਹਾਲੇ ਉਹ ਮਾਰਕੀਟ ਵਿੱਚ ਨਹੀਂ ਆਈ ਚੀਜ਼, ਕਹਿੰਦੇ ਉਹਨਾਂ ਨੂੰ ਕਿਹਾ ਕਿਸੇ ਨੂੰ, ਕਿਸੇ ਨੇ ਕਿਹਾ ਹੋਊਗਾ, ਤੇ ਕਹਿੰਦੇ ਉਹਨੂੰ ਕਿਹਾ ਵੀ ਐਕਚੁਅਲੀ ਮੈਂ ਕਿਵੇਂ ਦੱਸਾਂ ਕਿ ਮੈਂ ਕਿਵੇਂ ਨੱਚ ਰਹੀ ਸੀ, ਮੈਂ ਤਾਂ ਅੰਦਰੋਂ ਰੋ ਹੀ ਰਹੀ ਸੀ। ਮੇਰਾ ਤਾਂ ਲੋਕਾਂ ਨੂੰ ਕੀ ਪਤਾ, ਮੂਰਖ ਲੋਕਾਂ ਨੂੰ, ਅਗਿਆਨੀ ਲੋਕਾਂ ਨੂੰ, ਇਹਨਾਂ ਨੂੰ ਕੀ ਪਤਾ, ਇਹ ਤਾਂ ਅਨਐਜੂਕੇਟਡ ਲੋਕ ਨੇ। ਮੈਂ ਅੰਦਰੋਂ ਕਿੰਨਾ ਰੋ ਰਹੀ ਸੀ ਉਹ ਮੈਨੂੰ ਪਤਾ ਹੈ। ਮੈਂ ਕਿਸ ਢੰਗ ਨਾਲ ਦੁਖੀ ਹੋ ਕੇ ਨੱਚ ਰਹੀ ਸੀ ਉਹ ਮੈਂ ਹੀ ਜਾਣ ਸਕਦੀ ਹਾਂ, ਇਹ ਲੋਕ ਕੀ ਜਾਣਨਗੇ। ਬਸ ਹੁਣ ਇਹਨਾਂ ਗੱਲ ਦੂਜੇ ਪਾਸੇ ਘੁਮਾ ਦੇਣੀ ਆ। ਕੱਲ੍ਹ ਨੂੰ ਉਹੋ ਹੀ 2 ਦਿਨ ਬਾਅਦ ਜੇ ਭੰਡੀ ਇਹਦੀ ਲੋਕਾਂ ਨੇ ਹੋਰ ਵੱਧਦੀ ਰਹੀ ਤੇ ਇਹਨੇ 2 ਦਿਨ ਬਾਅਦ ਉਹ ਬਿਆਨ ਪਾ ਦੇਣਾ ਆ ਵੀ ਮੈਂ ਤਾਂ ਬੜੀ ਔਖੀ ਹੋ ਕੇ ਨੱਚ ਰਹੀ ਸੀ, ਉਹ ਤੇ ਮੈਂ ਹੀ ਜਾਣਦੀ ਹਾਂ, ਮੇਰਾ ਦਿਲ ਤੇ ਰੋ ਹੀ ਰਿਹਾ ਸੀ, ਮੇਰਾ ਤੇ ਅੰਗ ਅੰਗ ਰੋ ਰਿਹਾ ਸੀ, ਉਹ ਤਾਂ ਮੈਨੂੰ ਮਜਬੂਰੀ 'ਚ ਨੱਚਣਾ ਪੈ ਰਿਹਾ ਸੀ, ਉਹ ਕੰਪਨੀਆਂ ਮੇਰੇ ਤੇ ਪ੍ਰੈਸ਼ਰ ਕਰ ਰਹੀਆਂ ਸੀ ਕਿ ਤੂੰ ਡੀਲ ਕੀਤੀ ਆ, ਤੈਨੂੰ ਨੱਚਣਾ ਪੈਣਾ ਆ, तो मैं कैसे बताऊं कि मैं कैसे नाच रही थी, मेरा तो दिल रो ही रहा था, वो तो मेरी भल्ला साहब को श्रद्धांजलि थी, ये था, वो था, वो था, ये था, ਇਦਾਂ ਕਰਕੇ ਨਾ ਫੇਰ ਬੇਵਕੂਫ ਬਣਾ ਦੇਣਾ। ਉਹ ਪੰਜਾਬ ਦੇ ਲੋਕੋ ਕਦੋਂ ਜਾਗੋਗੇ ਯਾਰ? ਪੰਜਾਬ ਡੁੱਬ ਗਿਆ, ਕਿਸੇ ਨਚਾਰ ਭੰਡ ਨੇ ਮੂੰਹ ਨਹੀਂ ਖੋਲ੍ਹਿਆ ਯਾਰ। ਇਹੋ ਹੀ ਕਿਤੇ ਸਾਊਥ ਹੁੰਦਾ ਯਾਰ, ਉਹ ਕਿੱਡੇ ਵੱਡੇ ਲੈਵਲ ਤੇ ਲੋਕਾਂ ਦੀ ਹੈਲਪ ਕਰਦੇ ਆ ਕਿਤੇ, ਔਰ ਵੀਡੀਓ ਵੀ ਪਾਉਂਦੇ। ਹਰ ਸਾਊਥ ਦਾ ਐਕਟਰ 500 500 ਬੱਚੇ ਨੂੰ ਐਜੂਕੇਸ਼ਨ ਦਵਾ ਰਿਹਾ, ਪਰ ਕਦੀ ਉਹਨਾਂ ਦੀ ਕੋਈ ਵੀਡੀਓ ਦੇਖੀ? ਇਹ ਨਕਲੀ ਜਿੰਨੇ ਪੰਜਾਬ 'ਚ ਸਭ ਨਕਲੀ ਇੱਥੇ ਵੜੇ ਹੋਏ ਆ। ਇਹਨਾਂ ਨੇ, ਦਲਜੀਤ ਨੇ ਪੈਸੇ ਦਿੱਤੇ ਨਹੀਂ ਕਿਸਾਨਾਂ ਨੂੰ, ਉਦਾਂ ਹੀ ਹੀਰੋ ਬਣ ਗਿਆ ਤੇ ਉਹੋ ਜਿਹੇ ਲੋਕ ਸਾਲੇ, ਇਹ ਸਾਡਾ ਹੀਰੋ ਆ, ਇਹਨੇ ਪੱਗ ਦੀ ਸ਼ਾਨ ਵਧਾ ਦਿੱਤੀ। ਉਹ ਘੱਟੋ ਘੱਟ ਤੂੰ ਪੈਸੇ ਨਹੀਂ ਦਿੱਤੇ ਤਾਂ ਤੂੰ ਕਹਿ ਹੀ ਦੇ ਵੀ ਭਾਈ ਨਹੀਂ, ਮੈਂ ਪੈਸੇ ਨਹੀਂ ਦਿੱਤੇ। ਬਸ ਝੂਠ ਬੋਲ ਕੇ ਲੋਕਾਂ ਨੂੰ। ਇਹ ਇਸ ਕਿਰਦਾਰ ਦੇ ਲੋਕ ਯਾਰ ਅਸੀਂ ਹੀਰੋ ਬਣਾ ਲਏ ਯਾਰ, ਇਸ ਕਿਰਦਾਰ ਦੇ ਲੋਕ ਅਸੀਂ ਹੀਰੋ ਬਣਾ ਲਏ। ਧੰਨਵਾਦ ਭਰਾ, ਧੰਨਵਾਦ। ਕੀ ਕਰੀਏ, ਨਹੀਂ ਰਹਿ ਹੁੰਦਾ ਯਾਰ, ਜਦੋਂ ਆਪਣੀ ਕੌਮ, ਆਪਣੀ ਨਸਲ, ਆਪਣੇ ਬੰਦੇ, ਆਪਣਾ ਇਲਾਕਾ ਇਹਨਾਂ ਚੀਜ਼ਾਂ ਦਾ ਮਾੜਾ ਹਾਲਤ ਵੇਖੀਦਾ ਨਾ, ਤੇ ਨਹੀਂ ਰਹਿ ਹੁੰਦਾ ਯਾਰ, ਬੋਲਣਾ ਪੈਂਦਾ। ਕੀ ਕਰੀਏ ਯਾਰ, ਕਿੰਨਾ ਟਾਈਮ ਚੁੱਪ ਰਹੀਏ? ਆਪਾਂ ਨਹੀਂ ਬੋਲਾਂਗੇ ਤਾਂ ਕੋਈ ਹੋਰ ਬੋਲੂਗਾ। ਬੋਲਣਾ ਲੋਕਾਂ ਹੁਣ ਹੈਗਾ ਹੀ ਹੈਗਾ, ਕਿਉਂਕਿ ਹੱਦ ਹੋ ਗਈ ਆ, ਬੇੜਾ ਗਰਕ ਹੋ ਗਿਆ ਪੰਜਾਬ ਦਾ, ਪੰਜਾਬ ਦੀ ਜਵਾਨੀ ਦਾ, ਪੰਜਾਬੀਅਤ ਦਾ। ਇਹਨਾਂ ਨਚਾਰਾਂ ਭੰਡਾਂ ਨੇ ਪਿਛਲੇ 15 ਸਾਲਾਂ ਤੋਂ ਜਿਹੜਾ ਵਰਤਾਰਾ ਚਲਾਇਆ ਨਾ, ਤੇ ਪੂਰੀ ਪੰਜਾਬ ਦੀ ਨਸਲ ਦੀ ਸਾਈਕੋਲੋਜੀ ਬਦਲ ਦਿੱਤੀ ਤੇ ਬੇੜਾ ਗਰਕ ਕਰਤਾ। ਇਹ ਆਪ ਕਰੋੜਾਂ ਰੁਪਈਆ ਕਮਾ ਗਏ, ਕਰੋੜਾਂ ਨਹੀਂ, ਕਰੋੜਾਂ ਤਾਂ ਬਹੁਤ ਘੱਟ ਆ, ਅਰਬਾਂ ਖਰਬਾਂ ਕਮਾ ਗਏ, ਪਰ ਪੰਜਾਬ ਦਾ ਬੇੜਾ ਗਰਕ ਕਰਤਾ। ਪਰ ਮੈਂ ਇਹ ਗੱਲ ਕਹਿਣਾ, ਹੋਰ 2-4 ਸਾਲ ਆ ਇਹਨਾਂ ਦੇ ਜੁੱਤੀਆਂ ਵੱਜਿਆ ਕਰਨੀਆਂ, ਇਹਨਾਂ ਨੂੰ ਲੁਕਣ ਨੂੰ ਜਗ੍ਹਾ ਨਹੀਂ ਮਿਲਣੀ। ਲੋਕਾਂ ਨੇ ਇਹਨਾਂ ਨੂੰ ਇੰਨੀਆਂ ਲਾਹਨਤਾਂ ਪਾਇਆ ਕਰਨੀਆਂ ਨਾ, ਜਿਹਦਾ ਕੋਈ ਹਿਸਾਬ ਹੀ ਨਹੀਂ। ਧੰਨਵਾਦ ਵੀਰੋ, ਧੰਨਵਾਦ। ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ।